ਪਿਆਰੇ ਵੀਰੋ ਸਲਾਮ, ਸਵਾਗਤ ਹੈ ਤੁਹਾਡਾ Adrishyam (ਪੰਜਾਬੀ) ਤੇ। ਅੱਜ ਆਪਾਂ ਵੀਰੋ ਗੱਲ ਕਰਾਂਗੇ ਰੇਸਿਸ ਤੇ, Seed Races ਦੇ ਉੱਤੇ। ਦੁਨੀਆ ਭਰ ਦੇ ਵਿੱਚ ਆਪਾਂ ਜਿਹੜੇ ਇਨਸਾਨ ਆ, ਆਪਣੀ ਬੀਜ ਨਸਲਾਂ ਹੋਇਆ ਕਰਦੀਆਂ ਸੀ ਕਿਸੇ ਟਾਈਮ ਦੇ ਵਿੱਚ। ਅੱਜ ਤੋਂ ਜੇ ਆਪਾਂ ਗੱਲ ਕਰੀਏ ਲੱਖਾਂ ਸਾਲ ਪਹਿਲਾਂ ਤੋਂ ਲੈ ਕੇ ਆਪਾਂ ਕਿਸ ਤਰ੍ਹਾਂ ਨਾਲ ਇਸ ਰੂਪ ਤੱਕ ਪਹੁੰਚੇ, ਇਹਦੇ ਬਾਰੇ ਆਪਾਂ ਸਪਿਰਚੁਅਲਿਟੀ ਦੇ ਬੇਸ ਤੇ ਗੱਲ ਕਰਦੇ ਹਾਂ ਅੱਜ। Seed Races ਕਹੀਆਂ ਜਾਂਦੀਆਂ ਬਹੁਤ ਸਾਰੀਆਂ ਬੀਜ ਨਸਲਾਂ, ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਪਹਿਲੀ ਨਸਲ ਹੈ ਉਹ ਸੀਗੀ ਲੈਮੂਰੀਆ, ਯਾਨੀ ਲੈਮੂਰੀਅਨਸ ਜਿਹੜੇ ਨੇ। ਅੱਜ ਵੀ ਕੁਝ ਜਗ੍ਹਾ ਹੈਗੀਆਂ ਨੇ, ਦੱਸਿਆ ਜਾਂਦਾ ਵੀ ਉਹਨਾਂ ਦੇ ਵਿੱਚੋਂ ਕੁਝ ਜਿਹੜੇ ਪ੍ਰਾਣੀ ਨੇ ਉਸ ਜਗ੍ਹਾ ਤੇ ਰਹਿ ਰਹੇ ਨੇ, ਜਿਵੇਂ ਕਿ ਮਾਊਂਟ ਸ਼ਾਸਤਾ ਏ ਅਮਰੀਕਾ ਦੇ ਵਿੱਚ। ਉਹ ਮਾਊਂਟ ਸ਼ਾਸਤਾ ਦੇ ਉੱਤੇ ਲੈਮੂਰੀਅਨਸ ਕਹਿੰਦੇ ਵੀ ਰਹਿ ਰਹੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਜਿਨ੍ਹਾਂ ਦੇ ਉਹ ਸੰਪਰਕ ਦੇ ਵਿੱਚ ਵੀ ਆਏ ਨੇ, ਜਿਹੜੇ ਕਿਤੇ ਨਾ ਕਿਤੇ ਉਹਨਾਂ ਨਾਲ ਆਹਮਣਾ ਸਾਹਮਣਾ ਹੋਇਆ ਜਿਨ੍ਹਾਂ ਦਾ, ਲੈਮੂਰੀਅਨਸ, ਫਿਰ ਹਾਈਪਰਬੋਰੀਅਨਸ, ਫਿਰ ਐਟਲਾਂਟੀਅਨਸ ਜਿਨ੍ਹਾਂ ਨੂੰ ਕਹਿੰਦੇ ਆ। ਐਟਲਾਂਟਿਸ ਸਭਿਅਤਾ ਬਾਰੇ ਤੁਸੀਂ ਸੁਣਿਆ ਹੋਊਗਾ, ਮਿਸਰ ਦੇ ਪਿਰਾਮਿਡਾਂ ਦੇ ਨੇੜੇ ਨਾ ਇੱਕ ਉਹ ਜਿਹੜਾ ਬਣਿਆ ਹੋਇਆ ਸਫਿੰਕਸ, ਜਿਹੜਾ ਕਿ ਜਿਹਦੇ ਕਿ ਸ਼ੇਰ ਦਾ ਫੇ ਨਾ ਸ਼ੇਰ ਦਾ ਧੜ ਹੈ ਤੇ ਇਨਸਾਨੀ ਫੇਸ ਹੈ, ਜਿਹਦਾ ਚਿਹਰਾ ਇਨਸਾਨੀ ਹੈ ਤੇ ਧੜ ਜਿਹਦਾ ਸ਼ੇਰ ਦਾ ਹੈ। ਉਹ ਦੱਸਿਆ ਜਾਂਦਾ ਵੀ ਉਹਦੇ ਨੀਚੇ ਜਿਹੜਾ ਹੈਗਾ ਜਾਪਾਨ ਦੇ ਕੁਝ ਰਿਸਰਚਰਸ ਸੀਗੇ ਜਿਨ੍ਹਾਂ ਨੇ ਲਾਈਡਾਰ ਟੈਕਨੋਲੋਜੀ ਦੇ ਨਾਲ, ਜਿਹਨੂੰ ਕਹਿੰਦੇ ਆ ਲਾਈਟ ਡਿਟੈਕਸ਼ਨ ਐਂਡ ਰੇਂਜਿੰਗ, ਉਹਦੇ ਨਾਲ ਡੂੰਘਾਈ ਤੱਕ ਉਹ ਸੋਨਾਰ ਰੇਡੀਏਸ਼ਨਸ ਛੱਡਦੇ ਨੇ। ਉੱਥੋਂ ਫਿਰ ਉਹ ਬੈਕ ਰਿਫਲੈਕਟ ਕਰਦੀਆਂ ਤਾਂ ਪਤਾ ਲੱਗਦਾ ਕਿ ਉਹਦੇ ਨੀਚੇ ਕੋਈ ਖਾਲੀ ਸਟਰਕਚਰ ਹੈ ਜਾਂ ਕੋਈ ਮੈਟਲ ਦੀ ਚੀਜ਼ ਦਬੀ ਹੋਈ ਹੈ ਜਾਂ ਕੋਈ ਪੱਥਰ ਦਾ ਸਟਰਕਚਰ ਬਣਿਆ ਹੋਇਆ। ਇਸ ਤਰ੍ਹਾਂ ਉਹਨਾਂ ਨੇ ਆਥੈਂਟੀਫਾਈ ਕੀਤਾ ਵੀ ਉਹਦੇ ਨੀਚੇ ਵੀ ਘੱਟੋ ਘੱਟ ਨਹੀਂ ਤਾਂ ਪੰਜਾਹ ਫੁੱਟ ਸਾਈਜ਼ ਦਾ ਜਿਹੜਾ ਕੋਈ ਹਾਲ ਬਣਿਆ ਹੋਇਆ, ਜਿਹਦੀਆਂ ਕਿ ਕੰਧਾਂ ਜਿਹੜੀਆਂ ਨੇ ਗ੍ਰੇਨਾਈਟ, ਜਿੰਨਾ ਪੱਥਰਾਂ ਤੋਂ ਪਿਰਾਮਿਡਸ ਬਣੇ ਹੋਏ ਨੇ, ਉਹਨਾਂ ਦੀਆਂ ਬਣੀਆਂ ਹੋਈਆਂ ਨੇ। ਸੋ ਉਹ ਵੀ ਜਿਹੜਾ ਹੈਗਾ ਕਿਹਾ ਜਾਂਦਾ ਵੀ ਐਟਲਾਂਟਿਸ ਦੀ ਸਭਿਅਤਾ ਜਿਹੜੀ ਕਿ ਬਾਰਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਸਾਲ ਪਹਿਲਾਂ ਉਸ ਜਗ੍ਹਾ ਦੇ ਉੱਤੇ ਉਹ ਪਿਰਾਮਿਡਸ ਵੀ ਉਹਨਾਂ ਦੇ ਹੀ ਬਣਾਏ ਹੋਏ ਦੱਸੇ ਜਾਂਦੇ ਨੇ, ਵੀ ਉਹਨਾਂ ਦੇ ਜਿਹੜੇ ਸਰੀਰ ਦੇ ਸਾਈਜ਼ ਜਿਹੜੇ ਸੀਗੇ ਉਹ ਪੰਜਾਹ ਪੰਜਾਹ ਸੱਠ ਸੱਠ ਫੁੱਟ ਦੇ ਇਨਸਾਨ ਹੋਇਆ ਕਰਦੇ ਸੀਗੇ, ਜਾਇੰਟ ਰੇਸਿਸ ਸੀਗੀਆਂ ਉਹ। ਤੇ ਉਹਨਾਂ ਦੇ ਜਿਹੜੇ ਆਮ ਜੇ ਜਿਹੜੇ ਕਟਰ ਹੁੰਦੇ ਸੀ ਵੀ ਯਾਨੀ ਇਹ ਪੱਥਰ ਤੇ ਵੀ ਬਹੁਤ ਜ਼ਿਆਦਾ ਕੋਈ ਤਿੱਖਾ ਵੱਡਾ ਉਹਨਾਂ ਦਾ। ਹੁਣ ਜਿਹੜੇ ਪੰਜਾਹ ਪੰਜਾਹ ਫੁੱਟ ਦੇ ਬੰਦੇ ਹੋਣਗੇ ਤਾਂ ਉਹਨਾਂ ਦੇ ਅਸਤਰ ਸ਼ਸਤਰ ਵੀ ਬਹੁਤ ਵੱਡੇ ਸਾਈਜ਼ ਦੇ ਹੋਣਗੇ। ਵੀ ਉਹਨਾਂ ਨੇ ਜਿੱਦਾਂ ਐਦਾਂ ਕਰਕੇ ਐਗਜ਼ੈਕਟ ਇੰਨੀ ਤਾਂ ਇਹਦੀ ਕਟਿੰਗ ਐਜ ਟੈਕਨੋਲੋਜੀ ਨਾਲੋਂ ਵੀ, ਆਪਣੇ ਟਾਈਮ ਦੀ ਡਾਇਮੰਡ ਕਟਰਾਂ ਨਾਲੋਂ ਵੀ ਪ੍ਰੀਸਾਈਜ਼ ਟੈਕਨੀਕ ਦੇ ਨਾਲ ਕਟੀਆਂ ਹੋਈਆਂ ਨੇ, ਯਾਨੀ ਇੰਨੇ ਪਲੇਨ ਨੇ ਕਿ ਉਹਨਾਂ ਦੇ ਵਿੱਚ ਇੰਨੀ ਵੀ ਇਰੈਗੂਲੈਰਿਟੀ ਨਹੀਂ ਆ। ਉਹ ਪੱਥਰਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਇੰਨੇ ਜੁੜ ਕੇ ਜਿਹੜੇ ਪਏ ਨੇ ਉਹ, ਹਾਲਾਂਕਿ ਉਹਦੇ ਤੇ ਕੋਈ ਸੀਮੈਂਟ ਨਹੀਂ ਲਗਾਇਆ ਹੋਇਆ, ਆਪਸ 'ਚ ਚਿਪਕਾਉਣ ਲਈ ਕੋਈ ਐਡਹੀਸਿਵ ਨਹੀਂ ਯੂਜ਼ ਹੋਇਆ ਹੋਇਆ, ਚਿਪਕਾਉਣ ਲਈ ਕੋਈ ਪਦਾਰਥ ਨਹੀਂ ਯੂਜ਼ ਹੋਇਆ ਹੋਇਆ, ਫੇਰ ਵੀ ਉਹ ਇੰਨੇ ਭੁਚਾਲ ਝੱਲ ਗਏ ਬਾਰਾਂ ਹਜ਼ਾਰ ਸਾਲ ਤੋਂ ਲੈ ਕੇ। ਚਲੋ ਆਪਣੀ ਧਰਤੀ ਦੇ ਹੁਣ ਦੇ ਸਭਿਅਤਾ ਦੇ ਲੋਕ ਵੀ ਉਹਨੂੰ ਪੰਜ ਛੇ ਹਜ਼ਾਰ ਸਾਲ ਪੁਰਾਣਾ ਤਾਂ ਮੰਨਦੇ ਹੀ ਨੇ, ਤਾਂ ਉਹ ਇੰਨੇ ਪੁਰਾਣੇ, ਇੰਨੇ ਭੁਚਾਲ, ਇੰਨੀਆਂ ਬਾਰਿਸ਼ਾਂ, ਇੰਨੇ ਤੂਫਾਨ, ਇੰਨੀਆਂ ਹਨੇਰੀਆਂ ਆਉਣ ਦੇ ਬਾਵਜੂਦ ਗਿਰੇ ਨਹੀਂ, ਹਿੱਲੇ ਨਹੀਂ, ਉਹਦੇ ਵਿੱਚ ਦੀ ਬਾਲ ਤੱਕ ਨਹੀਂ ਲੰਘ ਸਕਦਾ ਇੱਕ ਪੱਥਰ ਤੇ ਦੂਜੇ ਪੱਥਰ ਦੇ ਵਿਚਾਲੇ ਦੀ। ਉਹ ਇੰਨੇ ਐਗਜ਼ੈਕਟ ਚੀਜ਼ਾਂ ਕਿਵੇਂ ਬਣਾਤੀਆਂ? ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਧਰਤੀ ਦੇ ਵੱਖ-ਵੱਖ ਪਾਰਟ ਤੇ ਉਹਨਾਂ ਰੇਸਿਸ ਦੀਆਂ ਬਣਾਈਆਂ ਹੋਈਆਂ ਨੇ, ਸੀਡ ਰੇਸਿਸ ਦੀਆਂ। ਉਹਨਾਂ ਤੋਂ ਹੀ ਜੈਨੇਟਿਕ ਚੇਂਜਸ ਹੋ ਹੋ ਕੇ ਸਾਡੀਆਂ, ਜਿਹੜਾ ਹਿਟਲਰ ਸੀਗਾ ਉਹ ਕਿਉਂ ਆਰੀਅਨਸ ਆਰੀਅਨ ਬਲੱਡ ਲੱਭਦਾ ਸੀ? ਕੰਸੰਟ੍ਰੇਸ਼ਨ ਕੈਂਪਾਂ ਦੇ ਵਿੱਚ ਉਹਨੂੰ ਕੋਈ ਲੋਕਾਂ ਨੂੰ ਰੋਟੀ ਖਵਾ, ਰੋਟੀ ਤਾਂ ਦਿੰਦਾ ਹੀ ਸੀ ਚਾਹੇ ਜਿੰਨੀ ਕੁ ਵੀ ਦਿੰਦਾ ਸੀ, ਫਾਲਤੂ ਦਾ ਖਰਚਾ ਸਹੇੜਨ ਦੀ ਕੀ ਲੋੜ ਸੀਗੀ? ਉਹਨੇ ਇੰਨੇ ਰੋਮਾਨੀ, ਇੰਨੇ ਰਸ਼ੀਅਨ ਕਮਿਊਨਿਸਟ ਜਾਂ ਇੰਨੇ ਸਿੰਪਲ ਰਸ਼ੀਅਨਸ ਜਾਂ ਜਿਹੜੇ ਹੋਰ ਧੜਿਆਂ ਦੇ ਅਲਾਈਡ ਦੇ ਅਮਰੀਕਨ ਫੌਜੀ ਜਾਂ ਇੰਨੇ ਲੋਕ ਕਿਉਂ ਇਕੱਠੇ ਕੀਤੇ ਸੀ? ਕਿਉਂਕਿ ਉਹ ਪਿਓਰ ਆਰੀਅਨ ਬਲੱਡ ਚੈੱਕ ਕਰਦਾ ਸੀ। ਉਹਨੂੰ ਇਹ ਪਤਾ ਸੀ ਵੀ ਜਿਹੜੀ ਦੁਨੀਆ ਭਰ ਦੇ ਵਿੱਚ ਜਿਹੜੀਆਂ ਸਿਵਲਾਈਜੇਸ਼ਨਸ ਇਸ ਟਾਈਮ ਨੇ, ਉਹ ਕਿਤੇ ਨਾ ਕਿਤੇ ਕੋਈ ਵੀ ਇਹ ਝੂਠਾ ਨੈਰੇਟਿਵ ਗੋਰਿਆਂ ਦਾ ਜਾਂ ਐਂ ਕਹਿ ਲਓ ਅੰਗਰੇਜ਼ਾਂ ਦਾ ਸਥਾਪਿਤ ਕੀਤਾ ਹੋਇਆ ਏ ਕਿ ਮੈਕਸ ਮੁਲਰ ਵਰਗਿਆਂ ਦੇ ਥਰੂ ਕਿ ਵੀ ਜਾਂ ਹੋਰ ਬੰਦਿਆਂ ਦੇ ਥਰੂ ਕਿ ਵੀ ਆਊਟ ਆਫ ਅਫਰੀਕਾ ਮਾਈਗ੍ਰੇਸ਼ਨ ਜਿਹਨੂੰ ਕਹਿ ਦਿੰਦੇ ਨੇ, ਵੀ ਹੋਮੋਸੇਪੀਅਨ ਸੇਪੀਅਨ ਕਿੱਥੋਂ ਫਾਰਮ ਦੇ ਵਿੱਚ ਆਏ, ਵੀ ਆਊਟ ਆਫ ਅਫਰੀਕਾ ਜਿਹੜੀ ਮਾਈਗ੍ਰੇਸ਼ਨ ਹੋਈ, ਅਫਰੀਕਾ ਦੇ ਜੰਗਲਾਂ ਚੋਂ ਨਿਕਲੇ ਲੋਕ ਵੱਖ-ਵੱਖ ਜਗ੍ਹਾ 'ਚ ਫੈਲ ਗਏ ਦੁਨੀਆ ਦੇ ਵੱਖ-ਵੱਖ ਇਲਾਕਿਆਂ ਵੱਲ। ਉਹ ਆਊਟ ਆਫ ਅਫਰੀਕਾ ਮਾਈਗ੍ਰੇਸ਼ਨ ਨਹੀਂ ਸੀਗੀ, ਉਹ ਸਾਰੀ ਮਾਈਗ੍ਰੇਸ਼ਨ ਆਊਟ ਆਫ ਇੰਡੀਆ ਹੋਈ ਸੀ। ਬਹੁਤ ਸਾਰੇ ਵੈਸਟਰਨ ਰਿਸਰਚਰ ਤੱਕ ਹੁਣ ਇਹ ਗੱਲ ਕਲੀਅਰਲੀ ਮੰਨਦੇ ਨੇ, ਇਹਦੇ ਸਬੂਤ ਮਿਲਦੇ ਨੇ। ਯਾਨੀ ਆਹ ਜਿਹੜੀਆਂ ਹਿਸਟਰੀ ਦੇ ਵਿੱਚ ਅਸੀਂ ਕਿਤਾਬਾਂ ਪੜ੍ਹਦੇ ਹਾਂ, ਇਹ ਤੋਂ ਇਲਾਵਾ ਇੱਕ ਸੀਕ੍ਰੇਟ ਹਿਸਟਰੀ ਵੀ ਹੈ ਦੁਨੀਆ ਭਰ ਦੀ, ਜਿਹੜੀ ਐਂਸ਼ੀਅੰਟ ਸਿਵਲਾਈਜੇਸ਼ਨਸ ਦੀ ਹਿਸਟਰੀ ਹੈ, ਜਿਹੜੀ ਕਿ ਉਹ ਬੁੱਕਸ ਦੇ ਵਿੱਚ ਹੀ ਮਿਲਦੀ ਹੈ ਜਿਹੜੀਆਂ ਮੈਨੂਸਕ੍ਰਿਪਟਸ ਦੇ, ਓਰੀਜਨਲ ਮੈਨੂਸਕ੍ਰਿਪਟਸ ਦੇ ਬੇਸ ਤੇ ਲਿਖੀਆਂ ਗਈਆਂ ਨੇ, ਜਿਹੜੀਆਂ ਕਿ ਮਤਲਬ ਐਂ ਲਗਾ ਲਓ ਜੋਨਥਨ ਬਲੈਕ ਵਰਗੇ ਰਾਈਟਰ ਨੇ ਜਿਹੜੇ ਜਿਨ੍ਹਾਂ ਨੇ ਮੈਨੂਸਕ੍ਰਿਪਟਸ ਦੇ ਬੇਸ ਤੇ ਕਿਤਾਬਾਂ ਲਿਖੀਆਂ, ਜਿਹੜੀ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਦੀਆਂ ਕਿਤਾਬਾਂ ਨੇ, ਜਿਹੜੀਆਂ ਜਾਂ ਤਾਂ ਸਾਨੂੰ ਬਹੁਤ ਵੱਡੇ ਵੱਡੇ ਰਿਸਰਚ ਇੰਸਟੀਟਿਊਸ਼ਨਸ ਦੇ ਲਾਇਬ੍ਰੇਰੀਜ਼ ਦੇ ਵਿੱਚ ਮਿਲਦੀਆਂ ਨੇ, ਜਾਂ ਕੋਈ ਬਹੁਤ ਜ਼ਿਆਦਾ ਗੰਭੀਰ ਰਿਸਰਚਰ ਹੋਵੇ ਉਹੀ ਇਹਨਾਂ ਨੂੰ ਖਰੀਦਦਾ ਹੈ, ਜਾਂ ਬਾਅਦ ਚੋਂ ਜਿਹੜੀ ਆ ਇਹਨਾਂ ਦੀ ਪੀਡੀਐਫ ਵਗੈਰਾ ਅਵੇਲੇਬਲ ਹੋ ਜਾਂਦੀ ਹੈ। ਜਦੋਂ ਬਹੁਤ ਜ਼ਿਆਦਾ ਪੁਰਾਣੀਆਂ ਹੋ ਜਾਂਦੀਆਂ ਨੇ ਇਹ ਚੀਜ਼ਾਂ ਤਾਂ ਫਿਰ ਉਹ ਪੀਡੀਐਫ ਵਗੈਰਾ ਡਾਊਨਲੋਡ ਕਰਕੇ ਜਿਵੇਂ ਕਾਗਜ਼ ਤੇ ਉਹਦੇ ਪ੍ਰਿੰਟ ਪੜ੍ਹਦੇ ਨੇ ਲੋਕ। ਸੋ ਉਹਨਾਂ ਚੀਜ਼ਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਤਲਾਸ਼ੋ ਤਾਂ ਤੁਹਾਨੂੰ ਜਿਹੜੇ ਇਹਨਾਂ ਚੀਜ਼ਾਂ ਦੀ ਹਿਸਟਰੀ ਜਿਹੜੀ ਆ ਮਿਲ ਸਕਦੀ ਹੈ। ਸੋ ਇਹ ਆਪਾਂ ਗੱਲ ਕੀਤੀ ਅੱਜ ਸੀਡ ਰੇਸਿਸ ਦੇ ਬਾਰੇ, ਲੈਮੂਰੀਅਨਸ ਦੇ ਬਾਰੇ, ਐਟਲਾਂਟੀਅਨਸ ਦੇ ਬਾਰੇ, ਹਾਈਪਰਬੋਰੀਅਨਸ ਦੇ ਬਾਰੇ। ਕਿਹਾ ਜਾਂਦਾ ਵੀ ਇੱਕ ਇਹ ਇਹ ਸਭ ਵੀ ਜਿਹੜੇ ਨਿਊਕਲੀਅਰ ਲੜਾਈਆਂ ਨੇ, ਨਿਊਕਲੀਅਰ ਵਾਰਸ ਨੇ ਜਿਹੜੀਆਂ ਹੁਣੀ ਨਹੀਂ ਹੋ ਰਹੀਆਂ, ਕਈ ਵਾਰ ਸਭਿਅਤਾਵਾਂ ਪੈਦਾ ਹੋਈਆਂ, ਕਈ ਸਭਿਅਤਾਵਾਂ ਮਿਟ ਗਈਆਂ। ਉਹ ਮਿਟੀਆਂ ਵੀ ਤਾਂ ਕਿਉਂਕਿ ਉਹਨਾਂ ਨੇ ਵੀ ਆਪਸ ਵਿੱਚ ਨਿਊਕਲੀਅਰ ਵਾਰਸ ਕੀਤੀਆਂ, ਤੇ ਇਹ ਪਹਿਲੀ ਵਾਰ ਦੁਨੀਆ ਦੇ ਵਿੱਚ ਨਿਊਕਲੀਅਰ ਵਾਰਸ ਹੁਣ ਤਾਂ ਹੀ ਤਾਂ ਟੈਕਟੀਕਲ ਨਿਊਕਲੀਅਰ ਵਾਰਸ ਕਰਨ ਲੱਗ ਗਏ, ਛੋਟੇ ਛੋਟੇ ਨਿਊਕਲੀਅਰ ਬੰਬ, ਉਹ ਵੀ ਬਹੁਤ ਅਲੱਗ ਕਿਸਮ ਦੀ ਟੈਕਨੋਲੋਜੀ ਦੇ। ਪੁਰਾਣੇ ਵਾਲੇ ਨਿਊਕਲੀਅਰ ਵਾਰ ਇਸੇ ਕਰਕੇ ਨਹੀਂ ਚੱਲਦੀਆਂ ਹੁਣ ਕਿਉਂਕਿ ਉਹਨਾਂ ਨੂੰ ਪਤਾ ਹੈ ਸਭ ਨੂੰ, ਬਹੁਤ ਸਾਰੇ ਦੇਸ਼ਾਂ ਦੀਆਂ ਸਰਕਾਰਾਂ ਨੂੰ, ਰਿਸਰਚਰਸ ਨੂੰ, ਜਾਂ ਮੈਜੈਸਟਿਕ ਬਾਰਾਂ ਵਰਗੀਆਂ ਨੂੰ, ਜਾਂ ਬਲੂ ਬੁੱਕ ਪ੍ਰੋਜੈਕਟ ਜਿਹੜੇ ਯੂ ਐਸ ਦੇ ਐਸੇ ਸੀਕ੍ਰੇਟ ਪ੍ਰੋਜੈਕਟ ਸੀਗੇ, ਪ੍ਰੋਜੈਕਟ ਸਟਾਰਗੇਟ ਵਰਗੇ ਪ੍ਰੋਜੈਕਟ, ਮੌਂਟੌਕ ਵਰਗੇ ਪ੍ਰੋਜੈਕਟ, ਐਮਕੇ ਅਲਟਰਾ ਵਰਗੇ ਪ੍ਰੋਜੈਕਟ, ਉਹਨਾਂ ਤੋਂ ਪਤਾ ਲੱਗ ਚੁੱਕਾ ਵੀ ਇਹ ਬਹੁਤ ਸਾਰੀਆਂ ਰੇਸਿਸ ਜਿਹੜੀਆਂ ਨੇ ਦੁਨੀਆ ਭਰ ਦੇ ਵਿੱਚ ਹੋ ਕੇ ਚਲੀਆਂ ਗਈਆਂ ਤੇ ਅਸੀਂ ਇਕੱਲੇ ਹੀ ਇਸ ਟਾਈਮ ਜਿਹੜੇ ਨੇ ਅਸੀਂ ਹੀ ਸਭ ਤੋਂ। ਇਹ ਤਾਂ ਇੱਕ ਨੈਰੇਟਿਵ ਸੈੱਟ ਕੀਤਾ ਹੋਇਆ ਵੀ ਅਸੀਂ ਛੇ ਹਜ਼ਾਰ ਸਾਲ ਪਹਿਲਾਂ ਅਸੀਂ ਪੱਥਰਾਂ ਵਾਲੇ ਯੁੱਗ 'ਚ ਤੁਰੇ ਫਿਰਦੇ ਸੀ, ਉਹ ਜਿਹੜੇ ਅਸੀਂ ਪਹਿਲਾਂ ਹੁਲਾ ਲਾਲਾ ਹੁਲਾ ਲਾਲਾ ਕਰਕੇ ਆਦੀਵਾਸੀਆਂ ਵਾਂਗੂ ਤੁਰੇ ਫਿਰਦੇ ਸੀਗੇ। ਬਾਈ ਜੀ, ਕਈ ਵਾਰ ਅਸੀਂ ਆਦੀਵਾਸੀ ਬਣ ਲਏ, ਕਈ ਵਾਰੀ ਅਸੀਂ ਸੋਫਿਸਟੀਕੇਟਡ ਰਾਜੇ ਮਹਾਰਾਜਿਆਂ ਵਰਗੇ ਬਣ ਲਏ, ਪਤਾ ਹੀ ਨਹੀਂ ਇਹ ਸਾਈਕਲ ਕਿੰਨੇ ਲੱਖਾਂ ਸਾਲਾਂ ਤੋਂ ਚੱਲਿਆ ਆ ਰਿਹਾ। ਸੋ ਧਰਤੀ ਤੇ ਜਿਹੜੇ ਆ ਮਤਲਬ ਸੋਫਿਸਟੀਕੇਟਡ ਜਿਵੇਂ ਕਹਿ ਦਈਏ, ਜਿਨ੍ਹਾਂ ਨੂੰ ਸਾਡੇ ਦੇਵੀ ਦੇਵਤਾ ਕਿਹਾ ਜਾਂਦਾ, ਇਹ ਵੀ ਕਿਤੇ ਨਾ ਕਿਤੇ ਪੁਰਾਤਨ ਸੱਭਿਅਤਾਵਾਂ ਦੇ ਆਮ ਇਨਸਾਨ ਸੀਗੇ। ਹਾਂ, ਉਹਨਾਂ ਨੂੰ ਟੈਕਨੋਲੋਜੀ ਦੇ ਵੱਧ ਭੇਤ ਸੀਗੇ, ਤਾਂ ਕਰਕੇ ਉਹ ਟੈਕ ਜਿਹੜੀ ਆਲੇ ਦੁਆਲੇ ਸਾਡੇ ਐਨਰਜੀ ਤੁਰੀ ਫਿਰਦੀ ਹੈ, ਇਹਨੂੰ ਵਰਤਣ ਦੇ ਵੱਧ ਢੰਗ ਤਰੀਕੇ ਉਹਨਾਂ ਨੂੰ ਆਉਂਦੇ ਸੀਗੇ। ਕਿਉਂਕਿ ਹੁਣ ਅਗਰ ਅਸੀਂ ਜੇ ਗੱਲ ਕਰੀਏ ਗੱਡਿਆਂ ਤੋਂ ਲੈ ਕੇ ਮੋਬਾਈਲ ਫੋਨ ਤੇ ਪਹੁੰਚੇ ਹਾਂ, ਸਾਨੇ ਇੰਨੀ ਟੈਕਨੋਲੋਜੀਕਲ ਐਡਵਾਂਸਮੈਂਟ ਕੀਤੀ ਹੈ, ਤਰੱਕੀ ਕੀਤੀ ਹੈ, ਤਾਂ ਉਹਨਾਂ ਨੇ ਲੱਖਾਂ ਸਾਲ 'ਚ ਕਿੰਨੀ ਕੀਤੀ ਹੋਣੀ? ਤਦ ਉਸ ਉਹਨਾਂ ਨੂੰ ਅਗਰ ਉਹ ਸਾਡੇ ਸਾਹਮਣੇ ਆ ਕੇ ਉਹੋ ਜਿਹਾ ਕੋਈ ਇਨਸਾਨ ਖੜ ਜਾਵੇ ਜਿਹੜਾ ਐਨਰਜੀ ਨੂੰ ਹਰ ਢੰਗ ਨਾਲ ਯੂਜ਼ ਕਰ ਸਕਦਾ ਹੋਵੇ, ਕਾਰਡੀਸ਼ੇਵ ਸਕੇਲ ਦੇ ਮੁਤਾਬਿਕ ਐਨਰਜੀ ਦੇ ਹਰ ਸੋਰਸ ਨੂੰ ਯੂਜ਼ ਕਰ ਸਕਦਾ ਹੋਵੇ, ਤਾਂ ਸਾਨੂੰ ਤਾਂ ਉਹ ਸਾਡੇ ਜਿਵੇਂ ਧਰਮ ਗ੍ਰੰਥਾਂ ਦੇ ਵਿੱਚ ਦੱਸਿਆ ਜਾਂਦਾ ਦੇਵੀ ਦੇਵਤਾਵਾਂ ਵਰਗਾ ਹੀ ਲੱਗੂਗਾ। ਸੋ ਹੋ ਸਕਦਾ ਹੈ ਵੀ ਉਹ ਪੁਰਾਤਨ ਸੱਭਿਅਤਾਵਾਂ ਦੇ, ਜਿਵੇਂ ਮਾਊਂਟ ਸ਼ਾਸਤਾ ਦੇ ਲੋਕ ਜਦੋਂ ਕਿਸੇ ਨੂੰ ਵੀ ਮਿਲੇ ਨੇ, ਉਹਨਾਂ ਨੇ ਇਹ ਸਮਝਿਆ ਵੀ ਇਹ ਤਾਂ ਏਲੀਅਨਸ ਨੇ, ਕਿਸੇ ਹੋਰ ਗ੍ਰਹਿ ਤੋਂ ਆਏ ਹੋਏ ਨੇ, ਜਦ ਕਿ ਉਹ ਇਸੇ ਮਾਊਂਟ ਸ਼ਾਸਤਾ ਦੇ ਵਿੱਚ ਕਿਸੇ ਅੰਡਰਗਰਾਉਂਡ ਬੇਸ ਦੇ ਵਿੱਚ ਰਹਿ ਰਹੇ ਨੇ ਲੁਕ ਛਿਪ ਕੇ। ਮਤਲਬ ਲੁਕ ਛਿਪ ਕੇ ਦਾ ਮਤਲਬ ਇਹ ਨਹੀਂ ਹੈ ਵੀ ਉਹ ਇੱਥੇ ਦੇ ਇਨਸਾਨਾਂ ਤੋਂ ਵੱਖਰੇ ਢੰਗ ਨਾਲ ਜਾਂ ਵੱਖਰੇ ਆਪਦੇ ਤੌਰ ਤਰੀਕਿਆਂ ਦੇ ਨਾਲ ਰਹਿ ਰਹੇ ਨੇ, ਜਿਵੇਂ ਅਸੀਂ ਰਹਿੰਦੇ ਹਾਂ। ਇੱਕ ਕੰਟਰੀ ਦੇ ਲੋਕ ਦੂਸਰੇ ਕੰਟਰੀ ਦੇ ਲੋਕਾਂ ਨਾਲੋਂ ਕਿੰਨੇ ਵੱਖਰੇ ਤਰੀਕੇ ਨਾਲ ਜਿਉਂਦੇ ਨੇ, ਤਾਂ ਉਹਨਾਂ ਦਾ ਜਿਉਣ ਦਾ ਢੰਗ ਕਿੰਨਾ ਵੱਖਰਾ ਹੁੰਦਾ, ਤਾਂ ਉਹਨਾਂ ਦਾ ਜਿਉਣ ਦਾ ਢੰਗ ਵੀ ਸਾਡੇ ਨਾਲੋਂ ਵੱਖਰਾ ਹੋਊਗਾ। ਇੰਨਾ ਕੁ ਤਾਂ ਅਸੀਂ ਲੌਜੀਕਲੀ ਸੋਚ ਹੀ ਸਕਦੇ ਹਾਂ। ਸੋ ਇਹ ਆਪਾਂ ਨੇ ਗੱਲ ਕੀਤੀ ਹੈ ਬੀਜ ਨਸਲਾਂ ਦੇ ਉੱਤੇ, ਸੀਡ ਰੇਸਿਸ ਦੇ ਉੱਤੇ। ਸੋ ਵੀਰਾਂ ਨੂੰ ਗੱਲਬਾਤ ਪਸੰਦ ਆਵੇ ਤਾਂ ਆਪਣਾ ਫੀਡਬੈਕ ਜ਼ਰੂਰ ਦੇਣਾ, ਆਪਣੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਨਾ। Adrishyam ਦੇ ਨਾਮ ਨਾਲ ਆਪਣਾ ਫੇਸਬੁੱਕ ਪੇਜ ਹੈ ਤੇ Adrishyam (ਪੰਜਾਬੀ) ਦੇ ਨਾਮ ਨਾਲ ਆਪਣਾ YouTube channel ਹੈ, ਤੇ ਵੱਧ ਤੋਂ ਵੱਧ ਵੀਰ ਜੁੜੋ ਤਾਂ ਮੇਰਾ ਹੌਸਲਾ ਵਧੇ ਤੇ ਆਪਾਂ ਤੁਹਾਡੇ ਅੱਗੇ ਐਸੀਆਂ ਹੋਰ ਚੀਜ਼ਾਂ ਪੈਰਾਨਾਰਮਲ ਡਿਸਕਸ਼ਨਸ ਲਿਆ ਕੇ ਰੱਖ ਸਕੀਏ। Thank you ਜੀ।